ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ programme The North Punjabi News show, ਜਿੱਥੇ ਗੱਲਬਾਤ ਕਰਾਂਗੇ Canada ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ mandeep singh tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਖਬਰਾਂ ਚੰਗੀਆਂ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ ਮਨਦੀਪ ਜੀ, ਖਬਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਧਰ ਵਾਲੀ ਪਾਸੇ ਤੋਂ ਅੱਜ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਗ੍ਰੀਨ ਕਾਰਡ ਦੀ ਜਿਹੜੀ ਇੰਟਰਵਿਊ ਦੇ ਉੱਪਰ ਗਈ punjabi ਮੂਲ ਦੀ ਔਰਤ ਨੂੰ ਡਿਟੇਨ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਇਹ ਆਖਰੀ ਪੜਾਅ ਸੀ, ਆਖਰੀ ਸਟੈਪ ਸੀ, ਜਿੱਥੇ ਉਸ ਦੇ ਨਾਲ ਇਹ ਸਖਤੀ ਵਾਲਾ ਜਿਹੜਾ ਕਦਮ ਸੀ ਉਹ ਚੁੱਕਿਆ ਗਿਆ। ਇਸ ਤੋਂ ਇਲਾਵਾ ਟਰੱਕਿੰਗ ਦੇ ਨਾਲ ਸੰਬੰਧਿਤ ਵੀ ਖਬਰ ਸਾਹਮਣੇ ਆਈ ਹੈ, ਜਿੱਥੇ ਕੈਲੀਫੋਰਨੀਆ ਦੇ ਵਿੱਚ ਕਈ ਜਿਹੜੇ ਟਰੱਕ ਨੇ ਉਹਨਾਂ ਨੂੰ ਆਊਟ ਆਫ ਸਰਵਿਸ ਕਰ ਦਿੱਤਾ ਗਿਆ। ਉਸ ਮਾਮਲੇ ਦੀ ਵੀ ਡਿਟੇਲ ਦੇਵਾਂਗੇ, ਜਿੱਥੇ ਡਬਲ ਜਿਹੜੀ ਹੈ ਪਲੇਟ ਲੱਗੀ ਹੋਈ ਸੀ, ਨੰਬਰ ਪਲੇਟ ਲੱਗੀ ਹੋਈ ਸੀ ਟਰੱਕ ਤੇ, ਉਸ ਬਾਰੇ ਕੀ ਦੱਸਿਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਹੋਰ ਕੁਝ ਕੰਟਰੀਜ਼ ਜਿਹੜੇ ਨੇ, ਹੋਰ ਕੁਝ ਦੇਸ਼ ਨੇ, ਉਹਨਾਂ ਨੂੰ ਵੀ ਬੈਨ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਬਿਲਕੁਲ ਜੀ, Canada ਵਾਲੇ ਪਾਸੇ ਵੀ ਕਾਫੀ ਖਾਸ ਖਬਰਾਂ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Canada ਦੀ PR ਨਾਲ ਜੁੜੀ ਹੋਈ। ਇੱਕ ਸਾਲ ਦੇ ਅਖੀਰ ਦੇ ਵਿੱਚ ਚੰਗੀ ਖਬਰ ਆਈ ਆ, ਜਿਸ ਦੇ ਵਿੱਚ 5000 ਹੋਰ ਲੋਕਾਂ ਨੂੰ Canada ਦੀ PR ਮਿਲੇਗੀ, ਉਸ ਦੇ ਸੰਬੰਧੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਗੱਲਬਾਤ ਹੋਵੇਗੀ Canada ਤੇ ਅਮਰੀਕਾ ਦੇ ਰਿਸ਼ਤਿਆਂ ਦੀ, ਜੋ ਲਗਾਤਾਰ ਇਹਨਾਂ 'ਚ ਕੜਤਣ ਪੈਦਾ ਹੋ ਰਹੀ ਆ ਤੇ ਹੁਣ ਨਵਾਂ ਕੀ ਹੋ ਰਿਹਾ, ਉਸ ਦੇ ਸੰਬੰਧੀ ਵੀ ਜਾਣਕਾਰੀ ਸਾਂਝੀ ਕਰਾਂਗੇ। ਸੋ ਕੁੱਲ ਮਿਲਾ ਕੇ ਹੋਰ ਵੀ Canada ਦੀਆਂ ਕੁਝ ਜੋ ਖਾਸ ਖਬਰਾਂ ਨੇ, ਉਹਨਾਂ ਦੀ ਜਾਣਕਾਰੀ ਅੱਜ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਜੀ ਬਿਲਕੁਲ ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ Immigration ਦੇ ਨਾਲ ਸੰਬੰਧਿਤ ਅੱਜ ਜਿਹੜੀ ਚੰਗੀ ਖਬਰ ਸਾਹਮਣੇ ਆਈ ਹੈ ਉਸ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਅਕਸਰ ਹੀ ਅਸੀਂ ਜਦੋਂ ਖਬਰਾਂ ਸਾਂਝੀਆਂ ਕਰਦੇ ਨੇ, ਬਹੁਤੀਆਂ ਚੰਗੀਆਂ Immigration ਦੇ ਪੱਖ ਤੋਂ ਖਬਰਾਂ ਸਾਹਮਣੇ ਨਹੀਂ ਆਉਂਦੀਆਂ, ਪਰ ਅੱਜ ਜਿਹੜੀ ਰਾਹਤ ਦੀ ਖਬਰ ਸਾਹਮਣੇ ਆਈ ਹੈ, ਕੁਝ ਲੋਕ ਜਿਹੜੇ ਨੇ 5000 ਦੇ ਕਰੀਬ ਉਹਨਾਂ ਨੂੰ ਪੱਕੇ ਹੋਣ ਦਾ ਮੌਕਾ ਮਿਲੇਗਾ। ਸਾਲ ਖਤਮ ਹੋ ਰਿਹਾ, ਪਰ ਉਹਨਾਂ ਵਾਸਤੇ ਇਹ ਜਿਹੜਾ ਸਾਲ ਜਾਂਦਾ ਜਾਂਦਾ ਇੱਕ ਚੰਗਾ ਜਿਹੜਾ ਉਹਨਾਂ ਵਾਸਤੇ ਕਹਿ ਲਈਏ ਕਿ ਵਧਾਈਆਂ ਵਾਲਾ ਮੌਕਾ ਕਹਿ ਸਕਦੇ ਹਾਂ ਕਿ ਉਹਨਾਂ ਵਾਸਤੇ ਆਇਆ। ਸੋ ਤੁਸੀਂ ਦੱਸਿਓ ਕਿ ਇਸ ਦੇ ਬਾਰੇ ਕੀ ਡਿਟੇਲ ਹੈ।
ਜੀ ਬਿਲਕੁਲ, ਇਹ ਸਿਰਫ ਇੰਦਰਪ੍ਰੀਤ ਜੀ ਜਿਵੇਂ ਤੁਸੀਂ ਕਿਹਾ ਕਿ ਉਹਨਾਂ 5000 ਲੋਕਾਂ ਨਹੀਂ, ਬਲਕਿ ਉਸ ਤੋਂ ਪਿੱਛੇ ਹੋਰ ਵੀ ਬਹੁਤ ਸਾਰੇ ਲੋਕਾਂ ਜਿਹੜੀ ਹੈ ਇਸ ਡਰਾਅ ਦੇ ਨਾਲ ਅੱਜ ਆਸ ਜਾਗੀ ਹੈ, ਜੋ ਅੱਜ ਐਲਾਨ ਹੋਇਆ Canada ਦੇ Immigration ਵਿਭਾਗ ਦੇ ਵੱਲੋਂ। ਪਿਛਲੇ ਡਰਾਅ ਤੇ ਆਪਾਂ ਗੱਲਬਾਤ ਕੀਤੀ ਸੀ, ਜਿਹੜਾ ਪਿਛਲਾ ਡਰਾਅ ਸੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ, ਉਸ ਦੇ ਵਿੱਚ 6000 ਲੋਕਾਂ ਨੂੰ ਜਿਹੜਾ ਇਨਵੀਟੇਸ਼ਨ ਭੇਜੇ ਗਏ ਸੀ PR ਦੇ ਲਈ, ਤੇ ਜਿਸ ਦੇ ਵਿੱਚ ਜਿਸ ਦਾ ਸਕੋਰ ਜਿਹੜਾ ਸੀ ਕੱਟ ਆਫ ਉਹ 520 ਰਿਹਾ ਸੀ। ਤੇ ਉਦੋਂ ਆਪਾਂ ਇਹ ਕਿਹਾ ਸੀ ਕਿ ਸ਼ਾਇਦ ਹੋ ਸਕਦਾ ਕਿ ਇਹ ਇਸ ਸਾਲ ਦਾ ਆਖਰੀ ਡਰਾਅ ਹੋਵੇ, ਕਿਉਂਕਿ ਬਹੁਤ ਘੱਟ ਹੁੰਦਾ ਕਿ ਇੱਕੋ ਮਹੀਨੇ 'ਚ ਦੋ ਦੋ ਜਿਹੜੇ ਉਹ ਇੰਨੇ ਵੱਡੇ ਵੱਡੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਆਏ ਹੋਣ। ਤੇ ਪਿਛਲੇ ਕੁਝ ਸਮੇਂ ਤੋਂ ਅਜਿਹਾ ਤਾਂ ਬਿਲਕੁਲ ਵੀ ਨਹੀਂ ਹੋ ਰਿਹਾ ਸੀਗਾ। ਹਾਲਾਂਕਿ ਫਰੈਂਚ ਨਾਲ ਸੰਬੰਧਿਤ ਡਰਾਅ ਆ ਰਹੇ ਸੀਗੇ, ਪਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਜਿਹੜੇ ਡਰਾਅ ਸੀ ਉਹ ਬਹੁਤ ਛੋਟੇ ਤੇ ਬਹੁਤ ਘੱਟ ਆ ਰਹੇ ਸੀਗੇ। ਪਰ ਦਸੰਬਰ ਮਹੀਨੇ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਅੱਜ ਇੱਕ ਵਾਰੀ ਫੇਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਡਰਾਅ ਕੱਢਿਆ ਗਿਆ, ਜਿਹਦਾ CRS score ਜਿਹੜਾ ਸੀ ਉਹ ਸਿਰਫ 515 ਰਿਹਾ। ਸਿਰਫ ਤਾਂ ਨਹੀਂ ਕਹਿ ਸਕਦੇ, ਪਰ ਪਹਿਲਾਂ ਦੇ ਮੁਕਾਬਲੇ ਘੱਟ ਸੀਗਾ, ਜਿਹਦੇ ਵਿੱਚ 5000 ਹੋਰ ਇਨਵੀਟੇਸ਼ਨ ਜਿਹੜੇ ਜਾਰੀ ਕੀਤੇ ਗਏ ਆ। ਸੋ ਇਹਦੇ ਵਿੱਚ ਇੰਦਰਪ੍ਰੀਤ ਜੀ ਇਹ ਆ ਕਿ ਹੁਣ ਬਹੁਤ ਸਾਰੇ ਮਾਹਰ ਇਹ ਕਹਿ ਰਹੇ ਆ ਕਿ ਜਿਸ ਤਰੀਕੇ ਨਾਲ ਹੁਣ back to back Canadian experience class ਦੇ ਡਰਾਅ ਆਏ ਨੇ, ਇਹਦਾ ਇੱਕ ਪੱਖ ਇਹ ਵੀ ਹੋ ਸਕਦਾ ਕਿ ਸ਼ਾਇਦ ਜੋ ਕੋਟਾ ਸੀਗਾ ਉਹ ਪਿਛਲੇ ਸਮੇਂ ਸਖਤੀ ਬਹੁਤ ਰਹੀ ਤੇ ਆਪਣਾ ਸਾਲ ਦਾ ਪੂਰਾ ਕੋਟਾ ਸਰਕਾਰ ਨਹੀਂ ਕਰ ਸਕੀ PR ਦੇਣ ਦਾ ਸੀ, ਇਸ ਕਰਕੇ ਦੋ ਵੱਡੇ ਡਰਾਅ ਕੱਢੇ ਗਏ ਨੇ। ਪਰ ਇਸ ਤੋਂ ਇਲਾਵਾ ਇਹ ਵੀ ਆ ਕਿ ਇਹ ਜਿਹੜਾ ਇੱਕ ਲਾਈਨ ਦੀ ਜਿਹੜੀ ਕਤਾਰ ਸੀ, ਜਿਹੜੀ ਬਹੁਤ ਲੰਬੀ ਹੁੰਦੀ ਜਾ ਰਹੀ ਸੀ ਇਸ ਡਰਾਅ ਦੇ ਵਿੱਚ, ਇਸ ਕੈਟਾਗਰੀ ਦੇ ਵਿੱਚ, ਉਹ ਵੀ ਅਸੀਂ ਦੇਖ ਸਕਦੇ ਹਾਂ ਕਿ ਛੋਟੀ ਹੋ ਰਹੀ ਆ। ਤੇ ਅਗਲੇ ਸਾਲ ਦੇ ਵਿੱਚ ਜੇਕਰ ਇਹ ਡਰਾਅ ਇਸੇ ਤਰੀਕੇ ਨਾਲ ਜਾਰੀ ਰਹਿੰਦੇ ਆ ਤਾਂ ਜੋ ਬਹੁਤ ਸਾਰੇ ਲੋਕ ਜਿਹੜੇ ਨੇ ਤਕਰੀਬਨ ਜੋ ਆਮ ਤੌਰ ਤੇ 470 480 ਦੇ ਪੁਆਇੰਟਾਂ ਉੱਤੇ ਬੈਠੇ ਹੁੰਦੇ ਨੇ, ਇਸ ਦੇ ਵਿੱਚ ਬਹੁਤ ਵੱਡੀ ਗਿਣਤੀ ਆ ਜੋ ਇਸ ਹਰਡਲ ਨੂੰ ਪਾਰ ਨਹੀਂ ਕਰ ਰਹੀ। ਸੋ ਉਮੀਦ ਕਰਦੇ ਹਾਂ ਕਿ ਇਹ ਹੌਲੀ ਹੌਲੀ ਆਉਂਦਾ ਹੋਇਆ 500 ਤੋਂ ਥੱਲੇ ਆ ਕੇ ਉੱਥੇ ਤੱਕ ਪਹੁੰਚੇ ਜਿੱਥੇ ਬਹੁਤ ਸਾਰੇ ਲੋਕ ਆਸਾਂ ਉਮੀਦਾਂ ਲਾਈ ਬੈਠੇ ਨੇ ਕਿ ਇਸ ਡਰਾਅ ਤੇ, ਇਸ ਸਕੋਰ ਤੇ ਆਉਣ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਦੀ PR ਜਿਹੜੀ ਉਹ ਮਿਲ ਸਕੇਗੀ। ਸੋ ਅੱਜ ਦਾ ਇਹ ਡਰਾਅ ਜਿੱਥੇ 5000 ਉਹਨਾਂ ਨੂੰ PR ਦੇਵੇਗਾ, ਉਸ ਦੇ ਨਾਲ ਹੋਰ ਬਹੁਤ ਸਾਰੇ ਪਿਛਲੇ ਲੋਕਾਂ ਨੂੰ ਜਿਹੜਾ ਆ ਉਹ ਆਸ ਵੀ ਦੇਵੇਗਾ। ਪਰ ਜੇ ਅਸੀਂ ਕੁੱਲ ਮਿਲਾ ਕੇ ਦੇਖੀਏ ਤੇ ਇਸ ਵਕਤ ਸਖਤੀ ਜਿਹੜੀ ਆਪਣੇ ਪੂਰੇ ਆਲਮ ਤੇ ਆ। ਜੇਕਰ ਅਸੀਂ ਜੋ ਤਾਜ਼ਾ ਇੱਕ ਅੰਕੜੇ ਜਾਰੀ ਕੀਤੇ ਨੇ ਜੋ ਟੈਂਪਰੇਰੀ ਫੋਰਨ ਵਰਕਰ ਤੇ, ਉਹ ਇਸ ਵਕਤ ਜੇਕਰ ਅਸੀਂ ਗੱਲ ਕਰੀਏ ਤਾਂ ਆਪਣੇ ਸਭ ਤੋਂ ਲੋ ਇੱਕ ਪੁਆਇੰਟ ਦੇ ਉੱਤੇ ਆ ਕੇ ਬੈਠੇ ਨੇ ਜੋ ਮਹੀਨੇ ਦੇ ਅੰਕੜੇ ਜਾਰੀ ਹੋਏ ਨੇ। ਜੋ ਪਿਛਲੇ ਦਿਨੀ ਇੱਕ IRCC ਦੇ ਵੱਲੋਂ ਡਾਟਾ ਜਾਰੀ ਕੀਤਾ ਗਿਆ ਅਕਤੂਬਰ ਮਹੀਨੇ ਦਾ, ਅਕਤੂਬਰ ਮਹੀਨੇ ਦੇ ਵਿੱਚ ਪੂਰੇ ਕੈਨੇਡਾ ਦੇ ਵਿੱਚ ਸਿਰਫ 3215 ਜਿਹੜੇ ਸੀਗੇ ਉਹ ਟੈਂਪਰੇਰੀ ਫੋਰਨ ਵਰਕਰ ਜਾਂ ਵਰਕ ਪਰਮਿਟ ਅਸੀਂ ਕਹਿ ਸਕਦੇ ਉਹ ਆਏ ਨੇ, ਜਾਂ ਜਿਹੜੇ ਕੁੱਲ ਵਰਕ ਪਰਮਿਟ ਜਿਹੜੇ ਇਸ਼ੂ ਕੀਤੇ ਗਏ ਨੇ। ਸੋ 2023 ਤੋਂ ਲੈ ਕੇ ਹੁਣ ਤੱਕ ਦੇ ਸਭ ਤੋਂ ਘੱਟ ਤੇ ਛੋਟਾ ਨੰਬਰ ਹੈ, ਜਿਹਦੇ ਵਿੱਚ ਸਿਰਫ 3215 ਜਾਣਿਆਂ ਨੂੰ ਇੱਕ ਮਹੀਨੇ ਦੇ ਵਿੱਚ ਜਿਹੜਾ ਉਹ ਵਰਕ ਪਰਮਿਟ ਦਿੱਤੇ ਗਏ ਨੇ ਜਾਂ ਉਹ ਬਾਹਰੋਂ ਆਏ ਨੇ। ਇਹੀ ਅਸੀਂ ਜੇਕਰ ਗੱਲ ਕਰੀਏ ਤਾਂ 2024 ਮਾਰਚ ਦੇ ਨੇੜੇ ਤੇੜੇ ਇਹ ਅੰਕੜਾ 10,000 ਤੋਂ ਉੱਪਰ ਵੀ ਰਿਹਾ ਕਿ ਇੱਕ ਮਹੀਨੇ ਦੇ ਵਿੱਚ ਕੈਨੇਡਾ 'ਚ 10,000 ਤੋਂ ਉੱਪਰ ਟੈਂਪਰੇਰੀ ਫੋਰਨ ਵਰਕਰ ਆਏ ਸੀਗੇ, ਤੇ ਇਹ ਅੰਕੜਾ ਹੁਣ ਇਸ ਵਕਤ ਆ ਕੇ 3215 ਤੇ ਖੜਾ। ਸੋ ਸਭ ਤੋਂ ਲੋਐਸਟ ਪੁਆਇੰਟ ਤੇ ਆ 2023 ਤੋਂ। ਪਰ PR ਦੇ ਪੱਖ ਤੋਂ ਅਸੀਂ ਦੇਖੀਏ ਤਾਂ ਅੱਜ ਇੱਕ ਚੰਗੀ ਖਬਰ ਵੀ ਆਈ ਆ। ਸੋ ਸਖਤੀ ਅਸੀਂ ਜਿਵੇਂ ਪਿਛਲੇ ਸਮੇਂ 'ਚ ਗੱਲਬਾਤ ਕੀਤੀ ਆ, ਅਮਰੀਕਾ 'ਚ ਵੀ ਬਹੁਤ ਸਖਤੀ ਹੋਈ ਆ Immigration ਨੂੰ ਲੈ ਕੇ, ਕੈਨੇਡਾ 'ਚ ਵੀ ਬਹੁਤ ਸਖਤੀ ਹੋਈ ਆ, ਇੱਕ ਪੋਲੀਟੀਕਲ ਮਾਹੌਲ ਵੀ ਇਸ ਤਰੀਕੇ ਦਾ ਬਣਿਆ ਹੋਇਆ। ਹਾਲਾਂਕਿ ਕਿਤੇ ਨਾ ਕਿਤੇ ਮਾਹਰਾਂ ਦਾ ਇਹ ਮੰਨਣਾ ਵਾ ਬਹੁਤ ਸਾਰੇ ਪਾਸਿਆਂ ਤੋਂ ਹਾਲੇ ਵੀ ਕੈਨੇਡਾ ਦੇ ਵਿੱਚ Immigration ਦੀ ਲੋੜ ਹੈਗੀ ਆ, ਪਰ ਕਿਉਂਕਿ ਆਰਥਿਕਤਾ ਇਸ ਵਕਤ ਕਮਜ਼ੋਰ ਹੋਈ ਹੋਈ ਹੈ, ਇਸ ਕਰਕੇ ਬਹੁਤੇ ਲੋਕਾਂ ਦਾ ਗੁੱਸਾ Immigration ਦਾ ਨਿਕਲ ਰਿਹਾ ਕਿ ਜੌਬਾਂ ਘਟ ਰਹੀਆਂ ਨੇ ਜਾਂ ਹੋਰ ਜਿਹੜੀਆਂ ਸਮੱਸਿਆਵਾਂ ਪੈਦਾ ਹੋਈਆਂ ਨੇ, ਉਹਦਾ ਮੁੱਖ ਕਾਰਨ ਇਸ ਕਰਕੇ ਉਹ Immigration ਨੂੰ ਹੀ ਮੰਨਿਆ ਜਾ ਰਿਹਾ ਸੀ। ਪਰ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਜੋ ਟਾਰਗੇਟ ਐਲਾਨੇ ਗਏ ਸੀ, ਉਸ ਟਾਰਗੇਟ ਤੋਂ ਇਲਾਵਾ ਜਿਹੜੇ ਹੋਰ ਕੈਟਾਗਰੀਆਂ ਰੱਖੀਆਂ ਗਈਆਂ ਸੀ, ਉਹਦੇ ਵਿੱਚ ਵੀ ਸਰਕਾਰ ਨੇ ਇਹੀ ਕੋਸ਼ਿਸ਼ ਕੀਤੀ ਵੀ ਲੋਕਾਂ ਨੂੰ ਬਹੁਤਾ ਲੱਗੇ ਵੀ ਨਾ ਵੀ ਸਾਨੂੰ Immigration ਅਸੀਂ ਜ਼ਿਆਦਾ ਕਰ ਰਹੇ ਹਾਂ ਜਾਂ ਤਾਂ ਕੋਈ ਖੁੱਲ੍ਹ ਦੇ ਰਹੇ ਹਾਂ, ਤੇ ਉਹਨਾਂ ਨੇ ਆਪਣੇ ਵੀ ਕੁਝ ਨੰਬਰ ਜਿਹੜੇ ਉਹ ਐਡ ਵਿੱਚ ਕਰ ਲਏ ਸੀਗੇ। ਸੋ ਹੁਣ ਦੇਖਦੇ ਹਾਂ ਜੀ, ਨਵੇਂ ਸਾਲ ਦੇ ਵਿੱਚ 2026 ਦੇ ਵਿੱਚ ਮੈਨੂੰ ਲੱਗਦਾ ਕਿ ਇੱਕ ਚੰਗੀ ਉਮੀਦ ਨਾਲ ਅਸੀਂ ਜਾ ਰਹੇ ਹਾਂ। ਸੋ ਬਾਕੀ ਅੱਗੇ ਦੇਖਦੇ ਹਾਂ ਕਿ ਕੀ ਹੁੰਦਾ ਆ, ਪਰ ਫਿਲਹਾਲ ਪਹਿਲਾਂ ਵਾਲੀ ਖੁੱਲ੍ਹ ਤਾਂ ਹਾਲੇ ਨਹੀਂ ਮਿਲੂਗੀ, ਇਹ ਤਾਂ ਅਸੀਂ ਕਹਿ ਸਕਦੇ ਹਾਂ, ਪਰ ਕੋਈ ਨਾ ਕੋਈ ਰਾਹਤ ਜਿਹੜੀ ਆਉਣ ਵਾਲੇ ਸਮੇਂ 'ਚ ਅਸੀਂ ਉਹਦੀ ਆਸ ਜ਼ਰੂਰ ਕਰ ਸਕਦੇ ਹਾਂ। ਪਰ ਇੰਦਰਪ੍ਰੀਤ ਜੀ, ਲਗਾਤਾਰ ਜਿਹੜੀਆਂ ਅਮਰੀਕਾ ਤੋਂ ਖਬਰਾਂ ਆ ਰਹੀਆਂ ਨੇ, ਉਹ ਕਾਫੀ ਜਿਹੜੀਆਂ ਉਹ ਅਸੀਂ ਕਹਿ ਸਕਦੇ ਹਾਂ ਕਿ ਉਦਾਸ ਕਰਨ ਵਾਲੀਆਂ ਇਸ ਪੱਖ ਤੋਂ। ਇੱਕ ਖਬਰ ਬਹੁਤ ਚਰਚਾ ਵਿੱਚ ਇਸ ਵਕਤ ਚੱਲ ਰਹੀ ਹੈ ਕਿ ਇੱਕ ਔਰਤ ਜੋ ਕਿ ਤਿੰਨ ਬੱਚਿਆਂ ਦੀ ਮਾਂ ਵੀ ਦੱਸੀ ਜਾ ਰਹੀ ਹੈ, ਜਿਸ ਦੀ ਉਮਰ ਵੀ ਖਾਸੀ ਆ, ਉਸ ਨੂੰ ਹੁਣ ਡਿਟੇਨ ਕੀਤਾ ਗਿਆ ਔਰ ਬਿਲਕੁਲ ਆਖਰੀ ਪੜਾਅ ਤੇ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਉਹਨੂੰ ਜਿਹੜਾ ਗ੍ਰੀਨ ਕਾਰਡ ਮਿਲਣਾ ਸੀਗਾ, ਉਹਦੀ ਆਖਰੀ ਇੰਟਰਵਿਊ ਦੇਣ ਗਈ ਸੀ ਤੇ ਇਸੇ ਦੌਰਾਨ ਉਸ ਨੂੰ ਡਿਟੇਨ ਕਰ ਲਿਆ ਗਿਆ, ਹੱਥਕੜੀਆਂ ਲਾਈਆਂ ਗਈਆਂ। ਸੋ ਇਹ ਦੱਸਿਓ ਕੀ ਜਾਣਕਾਰੀ ਹੈ, ਕਿੱਥੋਂ ਇਹ ਖਬਰ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਮਨਦੀਪ ਜੀ, ਇਹ ਮਾਮਲਾ ਇਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ 30 ਸਾਲ ਹੋ ਗਏ ਸੀ ਬਬਲਜੀਤ ਕੌਰ ਨੂੰ ਅਮਰੀਕਾ ਦੇ ਵਿੱਚ ਰਹਿੰਦਿਆਂ, 60 ਸਾਲ ਉਹਨਾਂ ਦੀ ਉਮਰ ਦੱਸੀ ਗਈ ਹੈ ਤੇ ਉਹਨਾਂ ਨੂੰ ਜਿਹੜਾ ਹੈ ICE ਵੱਲੋਂ ਡਿਟੇਨ ਕਰ ਲਿਆ ਗਿਆ। ਜਾਣਕਾਰੀ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਉਹ ਗ੍ਰੀਨ ਕਾਰਡ ਜਿਹੜਾ ਉਹਨਾਂ ਨੂੰ ਲਗਭਗ ਮਿਲਣ ਵਾਲਾ ਸੀ, ਆਖਰੀ ਪੜਾਅ ਦੇ ਵਾਸਤੇ ਉਹ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਸੀ, ਜਿੱਥੇ ਬਾਇਓਮੈਟ੍ਰਿਕਸ ਉਹਨਾਂ ਦੇ ਹੋ ਰਹੇ ਸੀ ਤੇ ਉਸ ਵੇਲੇ ਹੀ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਕਹਿ ਲਈਏ ਜਾਂ ਫਿਰ ਡਿਟੇਨ ਕਰ ਲਿਆ ਕਹਿ ਲਈਏ ਵੀ ਉਹਨਾਂ ਨੂੰ ਡਿਟੇਨ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਵੀ ਉਹ ਜਿਹੜੇ ਅਮਰੀਕਾ ਦੇ ਵਿੱਚ 1994 ਜਿਹੜਾ ਹੈ ਉਸ ਸਾਲ ਤੋਂ ਰਹਿ ਰਹੇ ਨੇ। ਰਾਈਟ ਏਡ ਜਿਹੜੀ ਇੱਕ ਫਾਰਮੇਸੀ ਹੈ ਜੋ ਹੁਣ ਇੱਥੇ ਬੰਦ ਹੋ ਚੁੱਕੀ ਹੈ, ਉਸ ਦੇ ਵਿੱਚ ਕਾਫੀ ਲੰਬਾ ਸਮਾਂ 25 ਸਾਲ ਤੱਕ ਉਹਨਾਂ ਵੱਲੋਂ ਕੰਮ ਕੀਤਾ ਗਿਆ। ਉਹਨਾਂ ਦਾ ਰੈਸਟੋਰੈਂਟ ਵੀ ਦੱਸਿਆ ਜਾ ਰਿਹਾ ਹੈ ਜਿੱਥੇ ਉਹ ਉਹਨਾਂ ਦਾ ਪਰਿਵਾਰ ਉਸ ਨੂੰ ਮਿਲ ਕੇ ਚਲਾਉਂਦਾ ਸੀ। ਨਾਲ ਦੀ ਨਾਲ ਤਿੰਨ ਬੱਚੇ ਉਹਨਾਂ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਕੋਲ ਡਾਕਾ ਦਾ ਜਿਹੜਾ ਤਹਿਤ ਉਹਨਾਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੀ ਹੋਈ ਸੀ ਤੇ ਦੋ ਜਿਹੜੇ US citizen ਦੱਸੇ ਜਾ ਰਹੇ ਨੇ। ਉਹਨਾਂ ਦੇ ਜਿਹੜੇ ਪਤੀ ਨੇ ਉਹਨਾਂ ਨੂੰ ਵੀ US citizen ਦੱਸਿਆ ਗਿਆ ਹੈ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਜਿਹੜੀ ਪਤਨੀ ਹੈ ਉਹਨਾਂ ਨੂੰ ਅੱਜ ਡਿਟੇਨ ਕਰ ਲਿਆ ਗਿਆ ਹੈ। ਸੋ ਮਨਦੀਪ ਜੀ, ਇਸ ਦੇ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕਰਦੇ ਹਾਂ, ਹੋਰ ਡਿਟੇਲ ਸਾਂਝੀ ਕਰਦੇ ਹਾਂ। ਪਰਿਵਾਰ ਵੱਲੋਂ ਦੱਸਿਆ ਗਿਆ ਵੀ ਬਾਇਓਮੈਟ੍ਰਿਕਸ ਦੇ ਵਾਸਤੇ ਜਿਹੜੇ ਬਬਲਜੀਤ ਕੌਰ ਉਹ ਗਏ ਹੋਏ ਸੀ ਬਾਇਓਮੈਟ੍ਰਿਕਸ ਕਰਵਾਉਣ ਵਾਸਤੇ, ਤੇ ਉਹਨਾਂ ਨੂੰ ਜਿਹੜਾ ਉੱਥੇ ਉਹਨਾਂ ਨੇ ਦੇਖਿਆ ਵੀ ਜਿਹੜੇ ਕੁਝ ICE ਦੇ ਅਫਸਰ ਨੇ ਉਹ ਇੱਕ ਕਮਰੇ ਦੇ ਵਿੱਚ ਚਲੇ ਗਏ। ਉਹਨਾਂ ਨੂੰ ਇਸ ਵੇਲੇ ਸ਼ੱਕ ਜ਼ਰੂਰ ਪੈ ਗਿਆ ਕਿ ਕੁਝ ਨਾ ਕੁਝ ਇੱਥੇ ਗੜਬੜ ਹੈ, ਕੁਝ ਨਾ ਕੁਝ ਹੋਣ ਵਾਲਾ ਹੈ। ਪਰ ਬਾਅਦ ਦੇ ਵਿੱਚ ਬਬਲਜੀਤ ਨੂੰ ਵੀ ਜਿਹੜਾ ਉਸ ਕਮਰੇ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਜਿਹੜਾ ਸ਼ੱਕ ਸੀ ਉਹ ਹਕੀਕਤ ਦੇ ਵਿੱਚ ਬਦਲ ਗਿਆ। ਬਬਲਜੀਤ ਨੂੰ ਡਿਟੇਨ ਕਰ ਲਿਆ ਗਿਆ, ਉਹਨਾਂ ਨੂੰ ਹੱਥਕੜੀਆਂ ਲਗਾ ਕੇ ਜਿਸ ਤਰ੍ਹਾਂ ਬਾਕੀ ਸਾਰਿਆਂ ਨੂੰ ਲੈ ਕੇ ਜਾਇਆ ਜਾਂਦਾ ਉਸੇ ਤਰ੍ਹਾਂ ਲਿਜਾਇਆ ਗਿਆ। 60 ਸਾਲ ਉਹਨਾਂ ਦੀ ਉਮਰ ਹੈ ਤੇ ਬਾਅਦ ਦੇ ਵਿੱਚ ਜਿਹੜਾ ਹੈ ਹੁਣ ਪਰਿਵਾਰ ਵੱਲੋਂ ਕਿਹਾ ਗਿਆ ਵੀ ਉਹਨਾਂ ਨੂੰ ਜਿੱਥੇ ਰੱਖਿਆ ਜਾ ਰਿਹਾ ਉੱਥੇ ਫੈਸਿਲਿਟੀ ਸਾਰੇ ਜਾਣਦੇ ਨੇ। ਸੋ ਡਿਟੈਂਸ਼ਨ ਸੈਂਟਰਾਂ ਦੇ ਬਾਰੇ ਪਹਿਲਾਂ ਵੀ ਕਾਫੀ ਚਰਚਾ ਹੁੰਦੀ ਰਹੀ ਹੈ ਵੀ ਉੱਥੇ ਰਹਿਣ ਦੀਆਂ ਜਿਹੜੀਆਂ ਸੁਵਿਧਾਵਾਂ ਠੀਕ ਨਹੀਂ, ਇੱਕ ਹੀ ਕਮਰੇ ਦੇ ਵਿੱਚ ਸਾਰਿਆਂ ਨੂੰ ਰੱਖਿਆ ਜਾਂਦਾ ਹੈ, ਲਾਈਟ ਰਾਤ ਵੇਲੇ ਬੰਦ ਨਹੀਂ ਕੀਤੀ ਜਾਂਦੀ ਤੇ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਮੇਂ-ਸਮੇਂ ਤੇ ਜ਼ਿਕਰ ਕੀਤਾ ਗਿਆ। ਇਹਨਾਂ ਹਾਲਾਤਾਂ ਦੇ ਵਿੱਚ ਹੀ ਜਿਹੜਾ ਬਬਲਜੀਤ ਕੌਰ ਨੂੰ ਵੀ ਰੱਖਿਆ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੇ ਸਿਆਸਤਦਾਨ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਵੀ ਕਿਸੇ ਤਰੀਕੇ ਉਹਨਾਂ ਦੀ ਜਿਹੜੀ ਮਾਂ ਹੈ ਉਹਨਾਂ ਨੂੰ ਬਣਦਾ ਹੱਕ ਦਿਵਾਇਆ ਜਾਵੇ, ਕਿਉਂਕਿ ਉਹ ਬਾਇਓਮੈਟ੍ਰਿਕ ਵਾਸਤੇ ਗਏ ਹੋਏ ਸੀ ਤੇ ਉਹਨਾਂ ਵੱਲੋਂ ਭਰੋਸਾ ਜ਼ਰੂਰ ਦਿਵਾਇਆ ਗਿਆ ਹੈ, ਜਿੱਥੇ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਵੀ ਅਸੀਂ ਜ਼ਰੂਰ ਆਪਣੇ ਵੱਲੋਂ ਕੁਝ ਕਰਾਂਗੇ। ਪਰ ਮਨਦੀਪ ਜੀ, ਇਸ ਵੇਲੇ ਜੋ ਸਖਤੀ ਦਾ ਮਾਹੌਲ ਚੱਲ ਰਿਹਾ ਉਸ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਰੋਜ਼ਾਨਾ ਹੀ ਸਾਹਮਣੇ ਆ ਰਹੀਆਂ ਨੇ। ਕਿਸੇ ਦੇ ਵੀ ਇਸ ਵੇਲੇ ਹੱਥ ਵੱਸ ਨਹੀਂ ਕਿ ਉਹ ਕਿਸੇ ਤਰੀਕੇ ਜਿਹੜਾ ਛੁਡਾ ਲਵੇ ਜਾਂ ਫਿਰ ਕਿਸੇ ਤਰੀਕੇ ਕੋਈ ਬੌਂਡ ਭਰ ਕੇ ਉਹਨਾਂ ਨੂੰ ਰਿਲੀਜ਼ ਕਰਵਾ ਲਿਆ ਜਾਵੇ। ਇਹ ਗੱਲਾਂ ਬਹੁਤ ਜ਼ਿਆਦੀਆਂ ਇਸ ਵੇਲੇ ਔਖੀਆਂ ਜਾਪਦੀਆਂ ਨੇ। ਸੋ ਪਰਿਵਾਰਕ ਮੈਂਬਰ ਜਿਹੜੇ ਨੇ ਲਗਾਤਾਰ ਇਸ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਵੱਲੋਂ ਜਿਹੜੇ ਹੋਰ ਲੋਕ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਇਹੀ ਉਹਨਾਂ ਦੀ ਕੋਸ਼ਿਸ਼ ਹੈ ਵੀ ਉਹਨਾਂ ਦੀ ਜਿਹੜੀ ਮਾਂ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਜਾਵੇ। ਇਹ ਵੀ ਦੱਸਿਆ ਗਿਆ ਵੀ ਉਹਨਾਂ ਦੇ ਜਿਹੜੇ ਪਤੀ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਜਿਸ ਦੇ ਚੱਲਦਿਆਂ ਉਹ ਚਾਹੁੰਦੇ ਨੇ ਵੀ ਉਹਨਾਂ ਦੀ ਪਤਨੀ ਉਹਨਾਂ ਦੇ ਕੋਲ ਰਵੇ। ਪਰ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਲੌਂਗ ਬੀਚ ਦੇ ਨਾਲ ਸੰਬੰਧਿਤ ਬਬਲਜੀਤ ਕੌਰ ਦੱਸੀ ਜਾ ਰਹੀ ਹੈ, ਜੋ ਕਿ ਕਾਫੀ ਲੰਬੇ ਸਮੇਂ ਤੋਂ 30 ਸਾਲ ਉਹਨਾਂ ਨੂੰ ਇੱਥੇ ਰਹਿੰਦੇ ਹੋ ਗਏ। ਅਜਿਹਾ ਵੀ ਨਹੀਂ ਸੀ, ਹੁਣ ਤੱਕ ਜਿਹੜੀਆਂ ਰਿਪੋਰਟਸ ਸਾਹਮਣੇ ਆਈਆਂ ਉਸ ਦੇ ਵਿੱਚ ਅਜਿਹਾ ਵੀ ਕੁਝ ਨਿਕਲ ਕੇ ਸਾਹਮਣੇ ਨਹੀਂ ਆਇਆ ਵੀ ਉਹਨਾਂ ਦਾ ਕੋਈ ਕੇਸ ਜਿਹੜਾ ਉਸ ਨੂੰ ਰੱਦ ਕੀਤਾ ਗਿਆ ਹੋਵੇ, ਕਿਉਂਕਿ ਉਹਨਾਂ ਨੂੰ ਗ੍ਰੀਨ ਕਾਰਡ ਜਿਹੜਾ ਮਿਲਣ ਜਾ ਰਿਹਾ ਸੀ, ਲਾਸਟ ਰਾਊਂਡ ਜਿਹੜਾ ਇੰਟਰਵਿਊ ਦਾ ਦੱਸਿਆ ਜਾ ਰਿਹਾ। ਸੋ ਇਹ ਕਾਫੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਿਛਲੇ ਕੁਝ ਸਮੇਂ ਦੌਰਾਨ ਜਦੋਂ ਸਵਾਲ ਜਵਾਬ ਪੁੱਛੇ ਗਏ ਸੀ ਤਾਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਕਿਸੇ ਵੀ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਡਿਟੇਨ ਨਹੀਂ ਕੀਤਾ ਜਾ ਰਿਹਾ ਜਾਂ ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਗਿਆ ਸੀ। ਪਰ ਦੂਜੇ ਪਾਸੇ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ ਉਹਨਾਂ ਦੇ ਉੱਪਰ ਫਿਲਹਾਲ ਜਿਹੜੀ ਹੈ ਇਸ ਵੇਲੇ ਜ਼ਰੂਰ ਸਖਤੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਤੱਕ ਦੀ ਅਪਡੇਟ ਦੇ ਵਿੱਚ ਇਹਨਾਂ ਤਮਾਮ ਗੱਲਾਂ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ।
ਜੀ ਬਿਲਕੁਲ, ਸੋ ਇੰਨੇ ਲੰਮੇ ਸਮੇਂ ਤੋਂ ਅਮਰੀਕਾ 'ਚ ਰਹਿ ਰਹੀ ਇੱਕ ਪੰਜਾਬਣ ਨੂੰ ਜਿਸ ਤਰੀਕੇ ਨਾਲ ਡਿਟੇਨ ਕੀਤਾ ਗਿਆ, ਸੋ ਵਾਕਈ ਕਾਫੀ ਸਵਾਲ ਵੀ ਖੜ੍ਹੇ ਕਰਦਾ ਤੇ ਨਾਲ ਨਾਲ ਇਹ ਵੀ ਦਰਸਾ ਰਿਹਾ ਵੀ ਕਿਸ ਹੱਦ ਤੱਕ ਜੋ ਪਿਛਲੇ 30 ਸਾਲਾਂ ਵਿੱਚ ਨਹੀਂ ਮਿਲ ਸਕਿਆ, ਉਹਨਾਂ ਦੇ ਖਿਲਾਫ ਪਿਛਲੇ 30 ਸਾਲਾਂ ਵਿੱਚ ਨਹੀਂ ਹੋ ਸਕਿਆ, ਉਹ ਹੁਣ ਹੋ ਰਿਹਾ, ਜਿਸ ਤੋਂ ਪਤਾ ਲੱਗਦਾ ਕਿ ਇਸ ਵਕਤ Immigration ਜਾਂ ICE ਜਾਂ ਟਰੰਪ ਪ੍ਰਸ਼ਾਸਨ ਕਿੰਨੀ ਸਖਤੀ ਦੇ ਮੂਡ 'ਚ ਹੈ।
ਜੀ ਬਿਲਕੁਲ। ਇਸ ਤੋਂ ਬਾਅਦ ਮਨਦੀਪ ਜੀ, ਅਸੀਂ ਕੈਨੇਡਾ ਤੇ ਅਮਰੀਕਾ ਦੋਹਾਂ ਹੀ ਦੇਸ਼ਾਂ ਦੀ ਗੱਲ ਕਰ ਲੈਂਦੇ ਹਾਂ। ਇਸ ਵੇਲੇ ਜਿਹੜੇ ਗਵਰਨਰ ਨੇ ਉਹ ਆਹਮੋ ਸਾਹਮਣੇ ਦਿਖਾਈ ਦੇ ਰਹੇ ਨੇ। ਇੱਕ ਤਾਂ ਜਿਹੜੇ ਤੁਹਾਡੇ ਵਾਲੇ ਪਾਸੇ ਤੋਂ ਪ੍ਰੀਮੀਅਰ ਡਗ ਫੋਰਡ ਨੇ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਡੋਨਲਡ ਟਰੰਪ ਕਹਿ ਕੇ ਵੀ ਕਈ ਵਾਰੀ ਸੰਬੋਧਿਤ ਕੀਤਾ ਜਾਂਦਾ ਹੈ। ਸੋ ਉਹ ਤੇ ਫਲੋਰੀਡਾ ਦੇ ਗਵਰਨਰ ਇਸ ਵੇਲੇ ਜਿਹੜੇ ਆਹਮੋ ਸਾਹਮਣੇ ਦਿਖਾਈ ਦੇ ਰਹੇ ਨੇ। ਹੁਣ ਕਿਸ ਮੁੱਦੇ ਦੇ ਉੱਪਰ ਇਹਨਾਂ ਦੋਹਾਂ ਵੱਲੋਂ ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਹੈ?
ਜੀ ਬਿਲਕੁਲ, ਗੱਲ ਉੱਥੇ ਹੀ ਫੇਰ ਖੜੀ ਹੈ, ਕਿਉਂਕਿ ਇਸ ਵਕਤ ਅਸੀਂ ਜਿਵੇਂ ਪਹਿਲਾਂ ਵੀ ਆਪਾਂ ਇੱਕ ਵਾਰ ਪ੍ਰੋਗਰਾਮ 'ਚ ਗੱਲਬਾਤ ਕੀਤੀ ਸੀ ਕਿ ਜਿਹੜੇ ਇੱਥੋਂ ਦੇ ਪ੍ਰੀਮੀਅਰ ਨੇ ਉਹਨਾਂ ਨੂੰ ਇਸ ਵਕਤ ਅਮਰੀਕਾ ਦੇ ਖਿਲਾਫ ਐਂ ਲੱਗਦਾ ਕਿ ਡੱਗ ਫੋਰਡ ਜਿਹੜੇ ਉਹ ਲੀਡ ਕਰ ਰਹੇ ਨੇ, ਜੋ ਅੰਟਾਰੀਓ ਦੇ ਪ੍ਰੀਮੀਅਰ ਨੇ। ਤੇ ਇੱਕ ਵਾਰੀ ਫੇਰ ਅਸਲ ਦੇ ਵਿੱਚ ਕਾਰਨ ਆ ਇੰਦਰਪ੍ਰੀਤ ਜੀ ਕਿ ਆਪਾਂ ਪਹਿਲਾਂ ਵੀ ਜਾਣਕਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਜਿਹੜੇ snow ਬਰਡਸ ਨੇ ਉਹ ਕਿੰਨੀ ਵੱਡੀ ਗਿਣਤੀ ਵਿੱਚ Canada ਤੋਂ, ਕਿਉਂਕਿ ਇਸ ਵਕਤ ਅੰਟਾਰੀਓ ਤੇ ਹੋਰ Canada ਦੇ ਖੇਤਰਾਂ 'ਚ ਠੰਡ ਬਹੁਤ ਜ਼ਿਆਦਾ ਆ, ਬਰਫ਼ਬਾਰੀ ਹੋ ਰਹੀ ਆ ਤੇ ਫਲੋਰੀਡਾ ਇੱਕ ਇਹੋ ਜਿਹੀ ਮਨਪਸੰਦ ਸਟੇਟਸ ਹੈ ਇਹਨਾਂ ਕੈਨੇਡੀਅਨਸ ਦੇ ਵਾਸਤੇ, ਜੋ ਉੱਥੇ ਸਿਆਲਾਂ ਦੇ ਵਿੱਚ ਉੱਥੇ ਜਾ ਵਸਦੇ ਨੇ ਤੇ ਜਦੋਂ ਠੰਡ ਫਿਰ ਘੱਟ ਜਾਂਦੀ ਇੱਥੇ ਤਾਂ ਵਾਪਸ ਆ ਜਾਂਦੇ ਨੇ। ਸੋ ਇਹਦੇ ਨਾਲ ਜਿਹੜੀ ਆ ਅਮਰੀਕਾ ਜਾਂ ਫਲੋਰੀਡਾ ਦੀ ਇਕੋਨਮੀ ਨੂੰ ਵੀ ਕਾਫੀ ਹੁਲਾਰਾ ਮਿਲਦਾ। ਪਰ ਹੁਣ ਡੱਗ ਫੋਰਡ ਕਹਿ ਰਹੇ ਆ, ਇੱਕ ਤਾਂ ਵੈਸੇ ਵੀ ਜਿਸ ਤਰੀਕੇ ਦੀ ਸਖਤੀ ਕੀਤੀ ਹੈ snow ਬਰਡਸ ਵੈਸੇ ਹੀ ਘੱਟ ਜਾ ਰਹੇ ਨੇ, ਦੂਜੇ ਪਾਸੇ ਡੱਗ ਫੋਰਡ ਉਹਨਾਂ ਨੇ ਇਹ ਕਹਿਤਾ ਵੀ ਕਹਿੰਦੇ ਵੀ ਉਹ ਜਿਹੜੀਆਂ ਆਪਣੀਆਂ ਰੈਗੂਲਰ ਵਕੇਸ਼ਨਸ ਹੁੰਦੀਆਂ ਨੇ ਵਿੰਟਰ ਦੀਆਂ, ਜਿਹੜੀਆਂ ਉਹ ਫਲੋਰੀਡਾ ਜਾ ਕੇ ਮਨਾਉਂਦੇ ਹੁੰਦੇ ਸੀ, ਉਹ ਐਤਕੀਂ ਨਹੀਂ ਜਾ ਰਹੇ, ਉਹ ਇਹਦਾ ਬਾਈਕਾਟ ਕਰ ਰਹੇ ਨੇ। ਤੇ ਉਹਨਾਂ ਨੇ ਹੋਰ ਕੈਨੇਡੀਅਨਸ ਨੂੰ ਵੀ ਸੱਦਾ ਦਿੱਤਾ ਵੀ ਇਹਦਾ ਬਾਈਕਾਟ ਕਰੋ। ਤੇ ਉਹਨਾਂ ਨੇ ਕਿਹਾ ਕਿ ਆਲਰੇਡੀ ਇਹਦਾ ਇਫੈਕਟ ਟਰੰਪ ਦੇ ਉੱਤੇ ਪੈ ਵੀ ਰਿਹਾ ਅਤੇ ਲੋਕ ਜਿਹੜੇ ਬਾਈਕਾਟ ਕਰ ਰਹੇ ਨੇ ਉਹਦਾ ਅਸਰ ਹੋ ਰਿਹਾ। ਸੋ ਇਹਦੇ ਜਵਾਬ ਦੇ ਵਿੱਚ ਹੁਣ ਜਿਹੜੇ ਫਲੋਰੀਡਾ ਦੇ ਗਵਰਨਰ ਨੇ ਉਹਨਾਂ ਨੇ ਵੀ ਇੱਕ ਚੁਟਕੀ ਲਈ ਆ ਡੱਗ ਫੋਰਡ ਦੇ ਉੱਤੇ। ਪਰ ਕੁੱਲ ਮਿਲਾ ਕੇ ਅਸੀਂ ਦੇਖ ਸਕਦੇ ਹਾਂ ਕਿ ਸਬੰਧਾਂ ਦੇ ਵਿੱਚ ਜਿਹੜੀ ਕੁੜੱਤਣ ਹੈ ਉਹ ਵੱਧ ਰਹੀ ਆ। ਜਿਹੜੇ snow ਬਰਡਸ ਜਾਂਦੇ ਨੇ ਇੱਧਰੋਂ ਸਿਆਲਾਂ ਦੇ ਵਿੱਚ, ਉਹਨਾਂ ਦੇ ਉੱਤੇ ਜਿਹੜੇ ਰਜਿਸਟ੍ਰੇਸ਼ਨ ਕਰਨ ਦੀ ਇੱਕ ਜਿਹੜੀ ਸੀ ਉਹ ਰੱਖੀ ਗਈ ਸੀ ਸ਼ਰਤ, ਜੇ ਉਹ 3 ਦਿਨ ਤੋਂ ਵੱਧ ਉਸ ਤੋਂ ਬਿਨਾਂ ਰਹਿੰਦੇ ਨੇ ਤਾਂ ਫਿਰ ਉਹਨਾਂ 'ਤੇ ਕਾਰਵਾਈ ਹੋ ਸਕਦੀ ਆ। ਉਸ ਤੋਂ ਇਲਾਵਾ ਹੁਣ ਜਦੋਂ ਬਾਰਡਰ ਕ੍ਰੋਸਿੰਗ ਨੂੰ ਲੈ ਕੇ ਨਵੇਂ ਰੂਲ ਇਫੈਕਟ ਵਿੱਚ ਆ ਗਏ ਨੇ, ਜਿਹਦੇ ਵਿੱਚ ਫਿੰਗਰਪ੍ਰਿੰਟਸ ਜਾਂ ਫੋਟੋਆਂ ਖਿੱਚੀਆਂ ਜਾਣਗੀਆਂ ਜਾਂ ਹੋਰ ਪੁੱਛਗਿੱਛ ਹੁੰਦੀ ਆ। ਮਾਹਰ ਬਹੁਤ ਸਾਰੇ ਜਿਹੜੇ ਦੱਸ ਰਹੇ ਨੇ ਕਿ ਡਿਟੈਂਸ਼ਨਸ ਬਹੁਤ ਜ਼ਿਆਦਾ ਵੱਧ ਗਈਆਂ ਨੇ। ਜਦੋਂ ਹੁਣ ਬਾਰਡਰ ਕ੍ਰੋਸਿੰਗ ਹੁੰਦੀਆਂ ਤਾਂ ਪਹਿਲਾਂ ਦੇ ਮੁਕਾਬਲੇ ਵੱਧ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ। ਸੋ ਵੈਸੇ ਹੀ ਜਿਹੜਾ ਪੂਰੇ Canada ਦੇ ਵਿੱਚ ਹੀ ਜੇਕਰ ਅਸੀਂ ਗੱਲ ਕਰੀਏ, ਪੂਰੇ Canada ਤੋਂ ਜਿਹੜਾ ਅਮਰੀਕਾ ਨੂੰ ਜਾਣ ਵਾਲਾ ਟਰੈਵਲ ਹੈ ਉਹ ਕਾਫੀ ਘਟਿਆ ਵਾ ਤੇ ਇਸੇ ਦੇ ਵਿੱਚ ਹੀ ਹੁਣ ਜਿਹੜੇ snow ਬਰਡਸ ਨੇ ਉਹ ਵੀ ਘੱਟ ਜਾ ਰਹੇ ਨੇ। ਉਸ ਦੇ ਉੱਪਰ ਉਹ ਡੱਗ ਫੋਰਡ ਹੋਣਾਂ ਨੇ ਆਪਣਾ ਤੜਕਾ ਲਾ ਦਿੱਤਾ ਕਿ ਕਹਿੰਦੇ ਵੀ ਬਾਈਕਾਟ ਕਰ ਦਿਓ। ਸੋ ਇਹਨੂੰ ਲੈ ਕੇ ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਕੁੜੱਤਣ ਦੋਨਾਂ ਮੁਲਕਾਂ ਦੀ ਵੱਧ ਰਹੀ ਆ। ਪਹਿਲਾਂ ਵੀ ਡੱਗ ਫੋਰਡ ਹੋਣਾਂ ਦੀ ਹੀ ਇੱਕ ਐਡ ਕਰਕੇ ਜਿਹੜਾ ਉਹ ਸਾਰੀ ਬਹਾਨਾ ਬਣਾ ਕੇ ਟਰੰਪ ਹੋਣਾਂ ਨੇ ਜਿਹੜੀ ਗੱਲਬਾਤ ਹੋ ਰਹੀ ਸੀ, ਜੋ ਨੈਗੋਸ਼ੀਏਸ਼ਨ ਚੱਲ ਰਹੀ ਸੀ ਟ੍ਰੇਡ ਡੀਲ ਦੇ ਉੱਤੇ, ਉਹ ਤੋੜ ਦਿੱਤੀ ਸੀ। ਉਹ ਹਾਲੇ ਦੁਬਾਰਾ ਸ਼ੁਰੂ ਨਹੀਂ ਹੋ ਸਕੀ ਆ। ਸੋ ਹੁਣ ਨਵੇਂ ਸਿਰਿਓਂ ਫੇਰ ਇੱਕ ਇਹ ਜਿਹੜਾ ਕੁੜੱਤਣ ਉਹ ਪੈਦਾ ਹੋ ਰਹੀ ਆ। ਸੋ ਬਾਕੀ ਦੇਖਦੇ ਇੰਦਰਪ੍ਰੀਤ ਜੀ ਗੱਲ ਜਾ ਕੇ ਕਿੱਥੇ ਖੜਦੀ ਆ, ਪਰ ਇਸ ਵਕਤ ਦੋਨਾਂ ਮੁਲਕਾਂ ਦੇ ਵਿੱਚ ਦੁਬਾਰਾ ਜਿਹੜੀ ਕੁੜੱਤਣ ਉਹ ਪੈਦਾ ਹੋ ਰਹੀ ਆ। ਵੈਸੇ ਤਾਂ ਆਲਰੇਡੀ ਹੋਈ ਆ, ਜਦੋਂ ਟਰੰਪ ਹੋਣਾਂ ਨੇ ਪਹਿਲਾ ਬਿਆਨ ਦਿੱਤਾ ਸੀ 51ਵੀਂ ਸਟੇਟ ਵਾਲਾ, ਤੋਂ ਇਹ ਉੱਥੇ ਹੀ ਕੰਮ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਟੈਰਿਫ ਦਾ ਖੇਡ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਹੁਣ ਗੱਲ ਅੱਗੇ ਹੀ ਅੱਗੇ ਵੱਧਦੀ ਜਿਹੜੀ ਉਹ ਜਾ ਰਹੀ ਆ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਗੱਲਬਾਤ ਕਰੀਏ ਟਰੱਕਿੰਗ ਇੰਡਸਟਰੀ ਦੀ। ਟਰੱਕਿੰਗ ਨੂੰ ਲੈ ਕੇ ਆਪਾਂ ਹਰ ਰੋਜ਼ ਹਰ ਸ਼ੋਅ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ, ਜੋ ਅਪਡੇਟਸ ਆਉਂਦੀਆਂ ਨੇ। ਸੋ ਹੁਣ ਕੈਲੀਫੋਰਨੀਆ ਤੋਂ ਕੀ ਨਵੀਆਂ ਅਪਡੇਟਸ ਆ ਰਹੀਆਂ ਨੇ ਟਰੱਕਿੰਗ ਨੂੰ ਲੈ ਕੇ? ਇਸ ਦੇ ਨਾਲ ਇਹ ਵੀ ਦੱਸ ਦਿਓ ਕਿ ਜਿਹੜੇ ਮੁਲਕਾਂ ਦੇ ਉੱਤੇ ਬੈਨ ਲਾ ਰਹੇ ਨੇ ਉਹ ਪਹਿਲਾਂ 12 ਤੇ ਸੀ, ਫਿਰ 19 ਤੇ ਹੋ ਗਿਆ ਤੇ ਹੁਣ ਦੱਸਿਆ ਵੀ 5-7 ਮੁਲਕ ਹੋਰ ਵਿੱਚ ਐਡ ਕਰਤੇ ਆ ਟਰੰਪ ਪ੍ਰਸ਼ਾਸਨ ਨੇ। ਸੋ ਦੱਸੋ ਕੀ ਜਾਣਕਾਰੀ?
ਜੀ ਬਿਲਕੁਲ ਮਨਦੀਪ ਜੀ, ਇਹ ਅੱਜ ਦੋ ਬੇਹੱਦ ਵੱਡੀਆਂ ਖਬਰਾਂ ਸਾਹਮਣੇ ਆਈਆਂ, ਜਿੱਥੇ ਕੈਲੀਫੋਰਨੀਆ ਤੋਂ ਟਰੱਕਿੰਗ ਦੇ ਨਾਲ ਸੰਬੰਧਿਤ ਤੇ ਦੂਜੇ ਪਾਸੇ ਹੁਣ ਹੋਰ ਦੇਸ਼ਾਂ ਦੇ ਉੱਪਰ ਜੋ ਬੈਨ ਲਗਾਇਆ ਗਿਆ ਉਸ ਦੇ ਬਾਰੇ ਪਤਾ ਲੱਗਿਆ। ਸਭ ਤੋਂ ਪਹਿਲਾਂ ਟਰੱਕਿੰਗ ਦੀ ਖਬਰ ਦੀ ਗੱਲਬਾਤ ਕਰ ਲੈਂਦੇ ਹਾਂ। ਕੈਲੀਫੋਰਨੀਆ ਤੋਂ ਇਹ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਗਿਆ ਕਿ ਕਈ ਜਿਹੜੇ ਟਰੱਕ ਸੀ ਉਹਨਾਂ ਨੂੰ ਇੰਸਪੈਕਸ਼ਨ ਦੌਰਾਨ ਆਊਟ ਆਫ ਸਰਵਿਸ ਕਰ ਦਿੱਤਾ ਗਿਆ, ਜਿਸ ਦੇ ਪਿੱਛੇ ਉਹਨਾਂ ਨੇ ਕਾਰਨ ਸਪਸ਼ਟ ਕੀਤੇ ਕਿ ਅਜਿਹਾ ਕਦਮ ਜਿਹੜਾ ਕਿਉਂ ਚੁੱਕਿਆ ਗਿਆ। ਸੋ ਰਿਵਰਸਾਈਡ ਜਿਹੜਾ ਸੀ ਚੈੱਕ ਪੁਆਇੰਟ ਲਗਾਇਆ ਗਿਆ, ਜਿੱਥੇ ਰਿਵਰਸਾਈਡ ਕਮਰਸ਼ੀਅਲ ਟਰੱਕਿੰਗ ਸੰਬੰਧੀ ਜਿਹੜਾ ਚੈੱਕ ਪੁਆਇੰਟ ਲਗਾਇਆ ਗਿਆ, ਉਸ ਦੇ ਵਿੱਚ 45% ਜਿਹੜੇ ਟਰੱਕ ਸੀ ਉਹਨਾਂ ਨੂੰ ਆਊਟ ਆਫ ਸਰਵਿਸ ਕੀਤੇ ਜਾਣ ਦੀ ਖਬਰ ਜਿਹੜੀ ਆ ਸਾਂਝੀ ਕੀਤੀ ਗਈ। ਕੈਲੀਫੋਰਨੀਆ ਹਾਈਵੇ ਪੈਟਰੋਲ ਵੱਲੋਂ ਜਿਹੜਾ ਸੀ ਰਿਵਰਸਾਈਡ ਪੁਲਿਸ ਡਿਪਾਰਟਮੈਂਟ ਦੇ ਨਾਲ ਜਿਹੜਾ ਸਾਂਝੇ ਤੌਰ ਦੇ ਉੱਪਰ ਇੱਥੇ ਕੰਮਕਾਜ ਕੀਤਾ ਗਿਆ, ਜਿੱਥੇ ਉਹਨਾਂ ਨੇ ਕਈ ਵਾਹਨ ਰੋਕੇ, ਉਹਨਾਂ ਦੀ ਇੰਸਪੈਕਸ਼ਨ ਕੀਤੀ। ਸੋ ਇੰਸਪੈਕਸ਼ਨ ਦੇ ਵਿੱਚ ਪਾਇਆ ਗਿਆ ਵੀ ਜਿਹੜੀ 20 ਕਮਰਸ਼ੀਅਲ ਜਿਹੜੇ ਕੁੱਲ ਮਿਲਾ ਕੇ 20 ਕਮਰਸ਼ੀਅਲ ਜਿਹੜੇ ਵਹੀਕਲ ਸੀ ਉਹਨਾਂ ਦੀ ਇੰਸਪੈਕਸ਼ਨ ਕੀਤੀ ਗਈ ਹੈ। ਇਹਨਾਂ ਵਿੱਚੋਂ 7 ਜਿਹੜੇ ਅਨਲਾਇਸੈਂਸਡ ਦੱਸੇ ਗਏ, ਜਿਨ੍ਹਾਂ ਨੂੰ ਆਊਟ ਆਫ ਸਰਵਿਸ ਕੀਤਾ ਗਿਆ। 9 ਜਿਹੜੇ ਕਮਰਸ਼ੀਅਲ ਜਿਹੜੇ ਟਰੱਕ ਡਰਾਈਵਰ ਹੋਰ ਉਹਨਾਂ ਨੂੰ ਆਊਟ ਆਫ ਸਰਵਿਸ ਕੀਤੇ ਜਾਣ ਦੀ ਜਿਹੜੀ ਜਾਣਕਾਰੀ ਦਿੱਤੀ ਗਈ, ਜਿਸ ਦੇ ਪਿੱਛੇ ਕਾਰਨ ਜਿਹੜਾ ਵਾਇਲੇਸ਼ਨ ਦੱਸਿਆ ਗਿਆ ਵੀ ਕਿਸੇ ਤਰੀਕੇ ਦੀ ਵਾਇਲੇਸ਼ਨ ਸੀ ਜਿਸ ਦੇ ਕਾਰਨ ਉਹਨਾਂ ਨੇ ਅਜਿਹਾ ਕੀਤਾ ਹੈ। ਸੋ ਕੁੱਲ ਮਿਲਾ ਕੇ ਜਿਹੜਾ ਆਪਰੇਸ਼ਨ ਕੰਡਕਟ ਕੀਤਾ ਗਿਆ ਉਸ ਦੇ ਵਿੱਚ 45% ਜਿਹੜੇ ਟਰੱਕ ਸੀ ਉਹਨਾਂ ਨੂੰ ਆਊਟ ਆਫ ਸਰਵਿਸ ਕੀਤਾ ਗਿਆ। ਇਸ ਤੋਂ ਇਲਾਵਾ ਮਨਦੀਪ ਜੀ, ਇੱਕ ਵੀਡੀਓ ਵੀ, ਤਸਵੀਰ ਵੀ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਟਰੱਕ ਦੇ ਉੱਪਰ 2 ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਜੋ ਕਿ ਇਲੀਗਲ ਹੈ, ਕਿਉਂਕਿ ਇੱਕ ਟਰੱਕ ਦੇ ਉੱਪਰ ਇੱਕ ਹੀ ਜਿਹੜੀ ਲੀਗਲ ਤਰੀਕੇ ਦੇ ਨਾਲ ਨੰਬਰ ਪਲੇਟ ਲਗਾਈ ਜਾ ਸਕਦੀ ਹੈ। ਜਿਹੜੀਆਂ ਜ਼ਿਪ ਟਾਈ ਸੀ ਉਹਨਾਂ ਦੇ ਨਾਲ ਉਹ ਪਲੇਟ ਬੰਨੀ ਹੋਈ ਦਿਖਾਈ ਦੇ ਰਹੀ ਹੈ। ਉਸ ਦੇ ਉੱਪਰ ਵੀ ਕਾਰਵਾਈ ਕਰਨ ਦੇ ਬਾਰੇ ਜਿਹੜੀ ਗੱਲ ਹੈ ਸੋਸ਼ਲ ਮੀਡੀਆ ਦੇ ਉੱਪਰ ਕੀਤੀ ਜਾ ਰਹੀ ਹੈ। ਸੋ ਇਹ ਤਾਂ ਜਿਹੜਾ ਚੈੱਕ ਪੁਆਇੰਟ ਲਗਾਇਆ ਗਿਆ ਸੀ ਉਸ ਦੇ ਬਾਰੇ ਗੱਲਬਾਤ ਹੋਈ, ਪਰ ਦੂਜੇ ਪਾਸੇ ਇੱਕ ਹੋਰ ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਹੁਣ ਹੋਰ ਵੀ ਕਈ ਦੇਸ਼ਾਂ ਦੇ ਉੱਪਰ ਟਰੈਵਲ ਬੈਨ ਲਗਾ ਦਿੱਤਾ ਗਿਆ। 39 ਦੇਸ਼ ਕੁੱਲ ਮਿਲਾ ਕੇ ਅਜਿਹੇ ਨੇ ਜਿਨ੍ਹਾਂ ਦੇ ਉੱਪਰ ਟਰੰਪ ਪ੍ਰਸ਼ਾਸਨ ਵੱਲੋਂ ਕਹਿ ਦਿੱਤਾ ਗਿਆ ਵੀ ਇੱਥੋਂ ਨਾ ਤੇ ਕਿਸੇ ਨੂੰ ਆਉਣ ਦਿੱਤਾ ਜਾਏਗਾ ਤੇ ਨਾ ਹੀ ਇੱਥੋਂ ਜਿਹੜੇ ਆਏ ਹੋਏ ਲੋਕ ਨੇ ਉਹਨਾਂ ਦੀਆਂ ਫਾਈਲਾਂ ਪ੍ਰੋਸੈਸ ਕੀਤੀਆਂ ਜਾਣਗੀਆਂ, ਉਹਨਾਂ ਨੂੰ ਵੀਜ਼ੇ ਦਿੱਤੇ ਜਾਣਗੇ ਤੇ ਨਾ ਹੀ ਉਹਨਾਂ ਦੇ ਜਿਹੜੇ ਗ੍ਰੀਨ ਕਾਰਡ ਰੀਨਿਊ ਜਾਂ ਫਿਰ ਉਹਨਾਂ ਨੂੰ ਜਾਰੀ ਕੀਤੇ ਜਾਣਗੇ। ਸੋ ਇਸ ਦੇ ਵਿੱਚ ਹੁਣ ਸੀਰੀਆ ਦਾ ਵੀ ਜਿਹੜਾ ਤੇ ਹੋਰ ਕੁਝ ਦੇਸ਼ ਨੇ ਉਹਨਾਂ ਦਾ ਨਾਮ ਸ਼ਾਮਿਲ ਕੀਤਾ ਗਿਆ। ਸੋ ਜਿਹੜੀ ਟਰੈਵਲ ਲਿਸਟ ਹੈ ਜਿਸ ਦੇ ਵਿੱਚ ਬੈਨ ਲਗਾਇਆ ਗਿਆ ਉਸ ਦੇ ਵਿੱਚ Laos, Sierra Leone, Burkina Faso, Mali, Niger, South Sudan, Syria, Laos, Sierra Leone ਇਹਨਾਂ ਦਾ ਨਾਮ ਜਿਹੜਾ ਹੈ ਉਹ ਸ਼ਾਮਿਲ ਕੀਤਾ ਗਿਆ। ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ, ਕੁਝ ਦੇਸ਼ਾਂ ਦੇ ਨਾਮ ਹੋ ਸਕਦਾ ਹੈ ਕੁਝ ਗਲਤ ਵੀ ਪ੍ਰੋਨਾਂਸ ਕਰ ਲਏ ਹੋਣ। ਸੋ ਇਹ ਜਿਹੜੇ ਦੇਸ਼ ਨੇ ਇਹਨਾਂ ਨੂੰ ਇਸ ਵੇਲੇ ਪਾਬੰਦੀਆਂ ਦੀ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਪਿਛਲੇ ਦਿਨੀ ਇਹ ਸੰਕੇਤ ਦੇ ਦਿੱਤੇ ਗਏ ਸੀ ਵੀ ਜਿਹੜੀ ਇਹ ਲਿਸਟ ਹੈ ਇਸ ਦੇ ਵਿੱਚ ਹੋਰ ਵੀ ਦੇਸ਼ਾਂ ਨੂੰ ਜਿਹੜਾ ਉਹ ਸ਼ਾਮਿਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿੱਥੋਂ ਆਉਣ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਸਖਤੀ ਕੀਤੀ ਜਾਏਗੀ। ਸੋ ਇਸ ਵੇਲੇ ਪ੍ਰਸ਼ਾਸਨ ਜਿਹੜਾ ਜਾਂ ਫਿਰ ਸਰਕਾਰ ਕਹਿ ਲਈਏ ਵੀ ਪੂਰਾ ਉਹਨਾਂ ਦਾ ਜ਼ੋਰ Immigration ਦੇ ਉੱਪਰ ਲੱਗਾ ਹੋਇਆ, ਜਿੱਥੇ ਸਖਤੀਆਂ ਭਰੇ ਜਿਹੜੇ ਕਦਮ ਚੁੱਕੇ ਜਾ ਰਹੇ ਨੇ। ਅਜਿਹੀ ਇਹ ਜਿਹੜੀ ਅਪਡੇਟ ਸਾਹਮਣੇ ਆਈ ਹੈ ਇਸ ਨੂੰ ਦੇਖ ਕੇ ਵੀ ਜਿਹੜਾ ਪਤਾ ਚੱਲਦਾ ਹੈ।
ਜੀ ਬਿਲਕੁਲ, ਪਰ ਖਾਸ ਤੌਰ ਤੇ ਇਹਦੇ ਕਾਰਨ ਬਹੁਤ ਸਾਰੇ ਲੋਕ ਇਸ ਵਕਤ ਘਰੀ ਬੈਠੇ ਨੇ ਟਰੱਕਿੰਗ ਛੱਡ ਕੇ ਤੇ ਉਹਨਾਂ ਨੂੰ ਮਜਬੂਰ ਹੋਣਾ ਪਿਆ ਤੇ ਹੋਰ ਵੀ ਕਾਫੀ ਅਸਰ ਦੇਖਣ ਨੂੰ ਮਿਲ ਰਹੇ ਨੇ ਖਾਸ ਤੌਰ ਤੇ ਇਸ ਇੰਡਸਟਰੀ ਉੱਤੇ ਤੇ ਖਾਸ ਤੌਰ ਤੇ punjabi ਭਾਈਚਾਰਾ ਜੋ ਇਸ ਇੰਡਸਟਰੀ ਨਾਲ ਵੱਡੀ ਪੱਧਰ ਤੇ ਜੁੜਿਆ ਹੋਇਆ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਸਰੀ ਦੀ। ਸਰੀ ਤੋਂ ਐਕਸਟੋਰਸ਼ਨ ਦੇ ਸੰਬੰਧ ਦੇ ਵਿੱਚ ਖਬਰ ਸਾਹਮਣੇ ਆਈ ਹੈ। ਅਸੀਂ ਦੇਖਿਆ ਕਿ ਪਿਛਲੇ ਸਮੇਂ ਤੋਂ ਕਾਫੀ ਜਿਹੜੇ ਐਕਸਟੋਰਸ਼ਨ ਦੇ ਜਿਹੜੇ ਮਾਮਲੇ ਦੇਖਣ ਨੂੰ ਮਿਲ ਰਹੇ ਸੀ, ਤੇ ਹੁਣ ਸਰੀ ਤੋਂ ਇਸ ਦੇ ਬਾਰੇ ਕੀ ਕੁਝ ਦੱਸਿਆ ਜਾ ਰਿਹਾ ਹੈ?
ਜੀ ਬਿਲਕੁਲ, ਕੋਈ ਵੀਕਐਂਡ ਸੁੱਕਾ ਲੰਘਦਾ, ਅੱਗੇ ਤਾਂ ਵੈਸੇ ਕਈ ਦਿਨ ਤਾਂ ਐਸੇ ਵੀ ਕਿ ਲਗਾਤਾਰ ਕਈ ਦਿਨ ਦਿਨ ਵੀ ਗੋਲੀ ਚੱਲਦੀ ਰਹੀ ਹੈ, ਪਰ ਵੀਕਐਂਡ ਤੇ ਵੀ ਹੁਣ ਲਗਾਤਾਰ ਇਹ ਘਟਨਾ ਵਾਪਰੀਆਂ ਤੇ ਇੱਕ ਹੋਰ ਵੀਕਐਂਡ ਤੇ ਇੱਕ ਬਿਜ਼ਨਸ ਤੇ ਸਰੀ ਦੇ ਵਿੱਚ ਜਿਹੜੀ ਸੀ ਉਹ ਗੋਲੀ ਚੱਲੀ, ਜਿਸ ਤੋਂ ਬਾਅਦ ਇੱਕ ਵਾਰੀ ਫਿਰ ਉਹੀ ਸਵਾਲ ਖੜੇ ਹੋਏ ਕਿ ਆਖਰਕਾਰ ਇਹਨੂੰ ਨੱਥ ਕਦੋਂ ਪਵੇਗੀ। ਸੋ ਇੰਦਰਪ੍ਰੀਤ ਜੀ, ਅੱਜ ਸਰੀ ਪੁਲਿਸ ਨੇ ਖਾਸ ਤੌਰ ਤੇ punjabi ਦੇ ਵਿੱਚ ਇੱਕ ਪ੍ਰੈਸ ਨੋਟ ਜਾਰੀ ਕਰਕੇ ਜਿਹੜਾ ਆਪਣੀ ਵੈਬਸਾਈਟ ਦੇ ਉੱਤੇ ਜੋ ਇਹ ਕੁਝ ਜਾਣਕਾਰੀ ਜਿਹੜੀ ਸਾਂਝੀ ਕੀਤੀ ਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਫਿਰੌਤੀ ਜਾਂ ਜਬਰੀ ਵਸੂਲੀ ਦੀਆਂ ਮਾਮਲੇ ਨੇ ਉਹਨੂੰ ਲੈ ਕੇ ਪੁਲਿਸ ਕੀ ਕਰ ਰਹੀ ਆ, ਕੀ ਅਫਸਰ ਕਰ ਰਹੇ ਨੇ। ਜੇ ਇਹਦੇ ਵਿੱਚ ਇੱਕ ਇਹ ਸਵਾਲ ਦਾ ਜਵਾਬ ਦਿੱਤਾ ਗਿਆ ਕਿ ਆਖਰਕਾਰ ਇਹ ਜਿਹੜੇ ਲੋਕ ਫੜੇ ਜਾਂਦੇ ਨੇ, ਗ੍ਰਿਫਤਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਛੱਡ ਕਿਉਂ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਜਿਹੜੀ ਇੱਕ ਅਹਿਮ ਜਾਣਕਾਰੀ ਇਹਦੇ ਵਿੱਚ ਦਿੱਤੀ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਅਫਸਰ ਨੇ ਜਿਹੜੀ ਖਾਸ ਤੌਰ ਤੇ ਇੱਕ ਐਕਸਟੋਰਸ਼ਨ ਜਿਹੜੀ ਟਾਸਕ ਫੋਰਸ ਬਣਾਈ ਗਈ ਆ, ਜਿਹਦੇ ਵਿੱਚ ਕਿ 15 ਸਿਵਲ ਅਧਿਕਾਰੀ ਨੇ ਜਿਹੜੇ ਉਹ ਰੱਖੇ ਗਏ ਨੇ ਤੇ ਇਹ ਜਿਹੜੇ ਨੇ ਬਾਕੀ ਜੋ ਏਜੰਸੀਆਂ ਨੇ ਖਾਸ ਤੌਰ ਤੇ Abbotsford police, Delta police, Surrey police, Metro Vancouver transit police ਤੇ RCMP, ਇਸ ਦੇ ਨਾਲ ਨਾਲ ਜਿਹੜਾ ਹੋਰ ਕੁਝ ਏਜੰਸੀਆਂ ਨੇ ਜਿਵੇਂ ਕੈਨੇਡਾ ਬਾਰਡਰ ਸਰਵਿਸ ਏਜੰਸੀ, ਇਹਨਾਂ ਦੇ ਨਾਲ ਮਿਲ ਕੇ ਇਹ ਕੰਮ ਕਰਦੀਆਂ ਨੇ ਤੇ ਇੱਕ ਦੂਜੇ ਨਾਲ ਜਾਣਕਾਰੀ ਸਾਂਝੀਆਂ ਕਰਦੀਆਂ ਨੇ। ਇਸ ਤੋਂ ਇਲਾਵਾ ਸਰੀ ਪੁਲਿਸ ਦੀ ਜਿਹੜੀ ਉਹ ਇੱਕ ਅੰਦਰੂਨੀ ਟੀਮ ਵੀ ਕਹਿੰਦੇ ਹੈਗੀ ਆ ਜਿਹੜੀ ਫਿਰੌਤੀਆਂ ਦੀ ਜਾਂਚ ਕਰਦੀ ਆ, ਜਿਹੜੀ ਸੂਬਾਈ ਜਿਹੜੀ ਟਾਸਕ ਫੋਰਸ ਹੈ ਜਿਹੜੀਆਂ ਉਹਨੂੰ ਕੇਸ ਨਹੀਂ ਦਿੱਤੇ ਜਾਂਦੇ ਤਾਂ ਉਹਦੀ ਜਾਂਚ ਫਿਰ ਪੁਲਿਸ ਆਪ ਕਰਦੀ ਆ। ਇਸ ਤੋਂ ਇਲਾਵਾ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦੀ ਸਹਾਇਤਾ ਲਈ ਵੀ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੂੰ ਨਿੱਜੀ ਸੁਰੱਖਿਆਵਾਂ ਯੋਜਨਾਵਾਂ ਜਿਹੜੀ ਆ ਉਹ ਦਿੱਤੀਆਂ ਜਾਂਦੀਆਂ ਨੇ, ਜਾਂ ਹੋਰ ਕੁਝ ਜਿਹੜੇ ਕਹਿੰਦੇ ਵੀ ਅਸੀਂ ਕੁਝ ਸਰੋਤ ਪ੍ਰਦਾਨ ਕਰਦੇ ਹਾਂ ਇਸ ਤਰੀਕੇ ਦੇ ਜਿਹੜੀ ਸਮੱਸਿਆ ਨੂੰ ਨਜਿੱਠਣ ਦੇ ਲਈ। ਖਾਸ ਤੌਰ ਤੇ ਉਹ ਕਹਿੰਦੇ ਵੀ ਤੁਸੀਂ ਜਿਹੜੀ ਐਕਸਟੋਰਸ਼ਨ ਨਾਲ ਜਿਹੜੀ ਕੋਈ ਵੀ ਜੁੜੀ ਗੱਲਬਾਤ ਆ ਉਹ ਇੱਕ ਨੰਬਰ ਦਿੱਤਾ ਗਿਆ ਜਿਹੜਾ ਕਿ 604 599 0502। ਸੋ ਇਹਦੇ ਵਿੱਚ ਇੱਥੇ ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ ਤੇ ਉਹ ਕਹਿੰਦੇ ਵੀ ਨਾਨ ਐਮਰਜੈਂਸੀ ਫੋਨ ਆ। ਨਾਲ ਦੀ ਨਾਲ ਜਿਹੜਾ ਜੀ ਇੱਕ ਜਿਹੜਾ ਸਰੀ ਐਕਸਟੋਰਸ਼ਨ ਰਿਵਾਰਡ ਫੰਡ ਰੱਖਿਆ ਗਿਆ, ਉਹਦੀ ਜਾਣਕਾਰੀ ਦਿੱਤੀ ਗਈ ਹੈ ਕਿ ਸਿਟੀ ਆਫ ਸਰੀ ਦੇ ਵੱਲੋਂ ਜਿਹੜਾ 2.5 ਲੱਖ ਡਾਲਰ ਦਾ ਇਨਾਮ ਕੋਈ ਵੀ ਅਜਿਹੀ ਜਾਣਕਾਰੀ ਜੋ ਕਿਸੇ ਕੇਸ ਨੂੰ ਕਿਸੇ ਮੁਕਾਮ ਤੱਕ ਪਹੁੰਚਾਉਂਦੀ ਹੈ, ਕਿਸੇ ਸਿਰੇ ਬੰਨੇ ਲਾਉਂਦੀ ਹੈ ਜਾਂ ਪੁਲਿਸ ਦੀ ਕੋਈ ਵੱਡੀ ਮਦਦ ਹੁੰਦੀ ਆ, ਤਾਂ ਉਸ ਵਿਅਕਤੀ ਨੂੰ ਜਿਹੜਾ 2.5 ਲੱਖ ਡਾਲਰ ਦਾ ਇਨਾਮ ਦਿੱਤਾ ਜਾਂਦਾ ਆ। ਤੇ ਇਸ ਤੋਂ ਇਲਾਵਾ ਇੱਕ ਇਹ ਵੀ ਉਹਨਾਂ ਨੂੰ ਦੱਸਿਆ ਗਿਆ ਕਿ ਆਖਰਕਾਰ ਇੱਕ ਸਵਾਲ ਹੁੰਦਾ ਕਿ ਉਹ ਜਿਹੜੇ ਲੋਕ ਗ੍ਰਿਫਤਾਰ ਹੁੰਦੇ ਨੇ ਉਹਨਾਂ ਨੂੰ ਛੱਡ ਕਿਉਂ ਦਿੱਤੇ ਜਾਂਦੇ ਨੇ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਖਾਸ ਤੌਰ ਤੇ ਉਹਨਾਂ ਕੋਲ ਕੁਝ ਕਾਨੂੰਨੀ ਜਿਹੜੇ ਰਾਹ ਨੇ, ਜਦੋਂ ਉਹਨਾਂ ਦੀ ਘਾਟ ਪੈਦਾ ਹੋ ਜਾਂਦੀ ਹੈ ਜਾਂ ਕੁਝ ਖਾਸ ਠੋਸ ਹੋਰ ਸਬੂਤ ਚਾਹੀਦੇ ਹੁੰਦੇ ਨੇ, ਜਦੋਂ ਮੁਹੱਈਆ ਨਹੀਂ ਕਰਵਾ ਪਾਉਂਦੇ ਤਾਂ ਫਿਰ ਪੁਲਿਸ ਜਿਹੜੀ ਮਜਬੂਰ ਹੁੰਦੀ ਹੈ ਤੇ ਉਹਨਾਂ ਲੋਕਾਂ ਨੂੰ ਫਿਰ 24 ਘੰਟੇ ਬਾਅਦ ਉਹਨਾਂ ਨੂੰ ਰਿਹਾ ਕਰਨਾ ਪੈਂਦਾ। ਸੋ ਇਸ ਗੱਲ ਦਾ ਜਵਾਬ ਵੀ ਸਰੀ ਪੁਲਿਸ ਨੇ ਦਿੱਤਾ। ਸੋ ਕੁੱਲ ਮਿਲਾ ਕੇ ਕਿਉਂਕਿ punjabi ਭਾਈਚਾਰਾ ਵੱਡੀ ਪੱਧਰ ਦੇ ਉੱਤੇ, ਕਿਉਂਕਿ ਸਰੀ ਵਿੱਚ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ, ਹਾਲਾਂਕਿ punjabi ਭਾਈਚਾਰਾ ਬੇਸ਼ੱਕ ਵੱਡੀ ਗਿਣਤੀ ਵਿੱਚ ਆ, ਪਰ ਹੋਰ ਬਹੁਤ ਸਾਰੇ ਭਾਈਚਾਰਿਆਂ ਦੇ ਲੋਕ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ, ਵੱਖ-ਵੱਖ ਭਾਸ਼ਾਵਾਂ ਨੂੰ ਜਾਣਨ ਵਾਲੇ ਜਿਹੜੇ ਲੋਕ ਨੇ ਉਹ ਸਰੀ ਦੇ ਵਿੱਚ ਰਹਿੰਦੇ ਨੇ। ਪਰ ਖਾਸ ਤੌਰ ਤੇ ਸਰੀ ਪੁਲਿਸ ਨੇ ਸਾਰਾ ਕੁਝ ਜਿਹੜਾ ਉਹ punjabi ਵਿੱਚ ਜਾਰੀ ਕਰਕੇ punjabi ਭਾਈਚਾਰੇ ਨੂੰ ਖਾਸ ਤੌਰ ਤੇ ਸੁਨੇਹਾ ਦਿੱਤਾ, ਕਿਉਂਕਿ punjabi ਭਾਈਚਾਰਾ ਵੱਡੇ ਪੱਧਰ ਤੇ ਪ੍ਰਭਾਵਿਤ ਹੈ ਇਹਨਾਂ ਮਾਮਲਿਆਂ ਦੇ ਵਿੱਚ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਪ੍ਰੋਗਰਾਮ ਦੇ ਰਾਹੀਂ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।